ਤਰਨ ਤਰਨ ਦੇ ਵਾਸੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਰਮ ਧਰਮ ਕਾ ਡੇਰਾ ਦੂਰ ਨਾਨਕ ਕੂੜ ਰਿਓ ਭਰਪੂਰ ਤਰਨ ਤਰਨ ਹਲਕੇ ਦੇ ਬੋਟਰੋ ਭੈਣੋ ਦੇ ਪ੍ਰਾਵੋ 11 ਨਵੰਬਰ ਨੂੰ ਇਸ ਹਲਕੇ ਤੋਂ ਹੋਣ ਜਾ ਰਹੀ ਜਿਵਨੀ ਚੋਣ ਨੇ ਪੰਥ ਨੂੰ ਇਮਤਿਹਾਨ ਵਿੱਚ ਪਾ ਦਿੱਤਾ ਹੈ ਇੱਕ ਬੰਨੀ ਕਾਂਗਰਸੀ ਭਾਜਪਾਈ ਕੇਜਰੀਵਾਲ ਕੇ ਇਹ ਬਦਲ ਕੇ ਹਨ ਜਿਨ੍ਹਾਂ ਦਾ ਏਜੰਡਾ ਹੈ ਪੰਜਾਬ ਦੀ ਹੋਂਦ ਨੂੰ ਮਿਟਾਉਣਾ ਸਿੱਖਾਂ ਦੀ ਕੁੱਲਨਾਸ਼ ਕਰਕੇ ਦੋਸ਼ੀ ਬਚਾਉਣ ਦਾ ਤੇ ਪਰਦਾ ਪਾਉਣ ਦਾ ਇਹਨਾਂ ਦਾ ਏਜੰਡਾ ਹੈ ਯੈਦਾਤਾਂ ਦੇ ਅੰਬਾਰ ਲਾਉਣ ਦਾ ਸਿੱਖਾਂ ਨੂੰ ਅਤਵਾਦੀ ਠਹਿਰਾਉਣ ਦਾ ਇਹਨਾਂ ਦਾ ਏਜੰਡਾ ਹੈ ਨਸ਼ੇ ਫਲਾਉਣ ਦਾ ਬੇਅਦਮੀਆਂ ਕਰਾਉਣ ਦਾ ਇਹਨਾਂ ਦਾ ਏਜੰਡਾ ਹੈ ਮੰਨੂ ਵਾਅ ਤੇ ਕਾਰਪੋਰੇਟ ਕਰਾਣਿਆਂ ਦਾ ਬੋਲਬਾਲਾ ਕਰਾ ਕੇ ਕਸਾਨਾਂ ਗਰੀਬਾਂ ਦੀਆਂ ਖੁਦਕਸ਼ੀਆਂ ਕਰਵਾਉਣ ਦਾ ਇਹਨਾਂ ਦਾ ਏਜੰਡਾ ਹੈ ਪਾਪ ਕਮਾਉਣਾ ਤੇ ਰਲ ਮਿਲ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਦਿਹਾੜੇ ਤੇ ਗੁਰਤਾਮਾ ਵਿੱਚੋਂ ਸਨਮਾਨ ਪਾਉਣਾ ਦੂਜੇ ਵੱਨੇ ਤਰਨ ਤਰਨ ਤੋਂ ਚੋਣ ਲੜ ਰਿਹਾ ਹੈ ਭਾਈ ਮਨਦੀਪ ਸਿੰਘ ਜੋ ਕਿ ਸਮੁੱਚੇ ਪੰਥ ਦਾ ਉਮੀਦਵਾਰ ਹੈ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਉਸ ਨੂੰ ਮੈਦਾਨ ਵਿੱਚ ਲਿਆਂਦਾ ਗਿਆ ਹੈ ਭਾਈ ਮਨਦੀਪ ਸਿੰਘ ਉਹ ਪਾਈ ਸੰਦੀਪ ਸਿੰਘ ਦਾ ਪਾਈ ਹੈ ਜੋ ਦੁਸ਼ਟਾਂ ਖਿਲਾਫ ਜੰਗ ਲੜਦਿਆਂ ਜੇਲ੍ਹ ਵਿੱਚ ਹੈ ਭਾਈ ਮਨਦੀਪ ਸਿੰਘ ਦੀ ਜਿੱਤ ਸਿੱਖੀ ਦੇ ਬੋਲਬਾਲੇ ਲਈ ਜ਼ਰੂਰੀ ਹੈ ਅਤੇ ਦੁਸ਼ਟ ਪੁਣੇ ਦੀ ਹਾਰ ਲਈ ਕਾਂਗਰਸ ਕੇਜਰੀਵਾਲ ਕਿਆਂ ਭਾਜਪਾ ਬਦਲ ਕਿਆਂ ਦੀ ਹਾਰ ਜ਼ਰੂਰੀ ਹੈ ਪੰਜਾਬ ਨੂੰ ਝੂਠੇ ਵਿਕਾਸ ਤੇ ਝੂਠੇ ਇਨਸਾਫ ਤੋਂ ਮੁਕਤ ਕਰਾਉਣ ਲਈ ਭਾਈ ਮਨਦੀਪ ਸਿੰਘ ਦੀ ਜਿੱਤ ਬੜੀ ਜ਼ਰੂਰੀ ਹੈ ਦਿੱਲੀ ਨਾਗਪੁਰ ਮਾਡਲ ਦੀ ਥਾਂ ਤੇ ਕਰਤਾਰਪੁਰ ਸਾਹਿਬ ਵਾਲਾ ਮਾਡਲ ਲਿਆਉਣ ਲਈ ਭਾਈ ਮਨਦੀਪ ਸਿੰਘ ਦਾ ਜਿੱਤਣਾ ਪੰਥ ਤੇ ਪੰਜਾਬ ਦੇ ਭਲੇ ਵਿੱਚ ਹੈ ਮਨਵਤਾ ਦੇ ਭਲੇ ਵਿੱਚ ਹੈ ਵਾਕੀ ਤੌਰ ਤੇ ਭਾਵੇਂ ਆਪਾਂ ਨੂੰ ਲੱਗਦਾ ਹੈ ਕਿ ਝੂਠ ਜਿੱਤ ਗਿਆ ਹੈ ਪਰ ਅਖੀਰ ਜਿੱਤ ਸੱਚ ਦੀ ਹੋਣੀ ਹੈ ਕੂੜ ਨਖੱਤੇ ਨਾਨਕਾ ਓੜਕ ਸੱਚ ਰਹੀ ਸੋ ਆਖਰ ਵਿੱਚ ਮੈਂ ਆਪਣੇ ਵੱਲੋਂ ਤਖਾਲਾ ਮਿਸ਼ਨ ਆਰਗੇਨਾਈਜੇਸ਼ਨ ਵੱਲੋਂ ਬੇਨਤੀ ਹੈ ਕਿ ਤਰਨ ਤਰਨ ਦੀਆਂ ਸਮੂਹ ਸੰਗਤਾਂ ਨੂੰ ਕਿ ਇਸ ਚੋਣ ਵਿੱਚ ਭਾਈ ਮਨਦੀਪ ਸਿੰਘ ਨੂੰ ਵੱਡੀ ਜਿੱਤ ਦੇਈ ਤੇ ਪਾਪੀਆਂ ਦਾ ਗੱਠ ਜਾਲ ਤੋੜੀਏ